ਬਾਬਾ ਅਜੀਤ ਸਿੰਘ ਸਾਹਿਬ ਜਿਸ ਸਮੇਂ ਚਮਕੌਰ ਦੀ ਗੜੀ ਸਾਹਿਬ ਦੇ ਵਿੱਚੋਂ ਨਿਕਲੇ ਆ ਬਲੀ ਬਾਦਰ ਸਤਿਗੁਰੂ ਦੇ ਬਲੀ ਬਾਦਰ ਪੁੱਤਰ ਬਾਬਾ ਅਜੀਤ ਸਿੰਘ ਸਾਹਿਬ ਗੁਰੂ ਪਿਆਰੀ ਸਾਧ ਸੰਗਤ ਜੀ ਨਿਹਾਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਲ ਮੇਲ ਖਾਂਦੀ ਹੈ ਤੇਜ ਪ੍ਰਤਾਪ ਗੁਰਦੇਵ ਵਰਗਾਏ ਬਾਬਾ ਅਜੀਤ ਸਿੰਘ ਸਾਹਿਬ ਦਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਜੱਠੇ ਸਾਹਿਬ ਜਾਦੇ ਦਾ ਜੰਗ ਕਵੀ ਭਾਈ ਸੰਤੋਖ ਸਿੰਘ ਜੀ ਨੇ ਬਿਆਨ ਕੀਤਾ ਹੈ ਕਹਿੰਦੇ ਹੱਥ ਵਿੱਚ ਫੜਿਆ ਹੋਇਆ ਵਰਛਾ ਜਿਸ ਨੂੰ ਫਲਾਪ ਦੀ ਪੁੱਠ ਚੜੀ ਹੋਈ ਹੈ ਆਠ ਸਿੰਘ ਬਾਬਾ ਅਜੀਤ ਸਿੰਘ ਸਾਹਿਬ ਦੀ ਤਾਬਿਆ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਅੰਦਰ ਲੜਿਆ ਆ ਉਹ ਵਰਸ਼ੇ ਦੇ ਨਾਲ ਐਸਾ ਭਿਆਨਕ ਜੰਗ ਕੀਤਾ ਮੁਗਲਾਂ ਦੀਆਂ ਲੋਥਾਂ ਇਉਂ ਓਸ਼ਾਲੀਆਂ ਜਿਵੇਂ 사ਤ ਸੰਗਤ ਜੀ ਖੁੰਡੀ ਦੇ ਨਾਲ ਖਿੱਧੋ ਬਾਲਕ ਨੂੰ ਓਸ਼ਾਲਦੇ ਆ ਵਰਸ਼ੇ ਦੇ ਨਾਲ ਲੋਥਾਂ ਦੇ ਢੇਰ ਲੱਗ ਰਹੇ ਸਨ ਜਿੱਧਰ ਨੂੰ ਬਾਬਾ ਅਜੀਤ ਸਿੰਘ ਸਾਹਿਬ ਦਾ ਘੋੜਾ ਸੀਖ ਪੌੜ ਹੁੰਦਾ ਸੀ ਮੁਗਲ ਹੱਥ ਜੋੜ ਕਰਕੇ ਜਾਨ ਦੀ ਭੀਖ ਮੰਗਦੇ ਸਨ ਬਾਬਾ ਅਜੀਤ ਸਿੰਘ ਸਾਹਿਬ ਇੰਨੀ ਵੀਰਤਾ ਨਾਲ ਮੈਦਾਨੇ ਜੰਗ ਵਿੱਚ ਲੜਿਆ ਕਬੀ ਰਾਜ ਕਹਿੰਦੇ ਜਿਵੇਂ ਵੱਡਾ ਮੱਛ ਸਮੁੰਦਰ ਨੂੰ ਹਿਲਾ ਦਿੰਦਾ ਹੈ 10 ਲੱਖ ਫੌਜ ਹਿਲਾ ਕੇ ਰੱਖ ਦਿੱਤੀ ਬਾਬਾ ਅਜੀਤ ਸਿੰਘ ਸਾਹਿਬ ਨੇ ਜਿਸ ਸਮੇਂ ਇੰਨਾ ਰੋਹ ਵੇਖਿਆ ਇੰਨਾ ਜੋਰ ਪਿਆ ਫੌਜ ਵਿੱਚ ਵੇਖਿਆ ਤੇ ਸੈਨਾਪਤੀਆਂ ਨੂੰ ਮਹਿਸੂਸ ਹੋਇਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਮੈਦਾਨੇ ਜੰਗ ਵਿੱਚ ਨਿਤਰ ਪਏ ਹਨ ਜਦੋਂ ਉਹਨਾਂ ਨੂੰ ਇਸ ਗੱਲ ਦਾ ਅਨੁਮਾਨ ਹੋਇਆ ਸੈਨਾਪਤੀ ਘੋੜਿਆਂ ਤੇ ਚੜ ਕੇ ਅੱਗੇ ਵਧਿਆ ਸਰਹੰਦਾ ਸੂਬੇਦਾਰ ਮਜੀਦ ਖਾਨ ਉਸਨੇ ਬਾਬਾਜੀਤ ਸਿੰਘ ਸਾਹਿਬ ਨੂੰ ਪੁਛਾਣ ਲਿਆ ਲਲਕਾਰ ਕੇ ਕਹਿਣ ਲੱਗਾ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਨਹੀਂ ਹਨ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜੇਠਾ ਸਾਹਿਬ ਜادہ ਏ ਇਹ ਤਲਵਾਰ ਦਾ ਧਨੀ ਹੈ ਬਚ ਕੇ ਨਾ ਜਾਵੇ ਗੋਲੀਆਂ ਦਾ ਮੀਂਹ ਵਰਾ ਦਿਓ ਲਲਕਾਰ ਕਰਕੇ ਪਈ ਆ ਤੁਰਕਾਂ ਦੀ ਫੌਜ ਬਾਬਾਜੀਤ ਸਿੰਘ ਸਾਹਿਬ ਇੰਨੀ ਬੀਰਤਾ ਨਾਲ ਲੜ ਰਿਹਾ ਹੈ ਕਵੀ ਰਾਜ ਕਹਿੰਦੇ ਜਿਵੇਂ ਬਲ ਦੀ ਲਾਟ ਦੇ ਉੱਤੇ ਪਤੰਗੇ ਛੜਦੇ ਆ ਐਵੇਂ ਬਾਬਾ ਅਜੀਤ ਸਿੰਘ ਸਾਹਿਬ ਨੇ ਤੁਰਕਾਂ ਦੇ ਆਹੂ ਲਾਏ ਹਨ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਜੇਠੇ ਸਾਹਿਬਜ਼ਾਦੇ ਦੀ ਬੀਰਤਾ ਆਪਣੀਆਂ ਅੱਖਾਂ ਨਾਲ ਵੇਖ ਰਹੇ ਆ ਲਾਹੌਰ ਦਾ ਸਾਧ ਸੰਗਤ ਜੀ ਨਾਇਬ ਗਵਰਨਰ ਅਨਵਰ ਖਾਨ ਇਹ ਬਾਬਾ ਅਜੀਤ ਸਿੰਘ ਸਾਹਿਬ ਦੀ ਨਿਗਾ ਚੜਿਆ ਇੰਨੀ ਤੇਜ਼ੀ ਨਾਲ ਆਪਣੇ ਘੋੜੇ ਨੂੰ ਫੰਦਾਇਆ ਕਿ ਅਨਵਰ ਖਾਨ ਦਾ ਜਿਸ ਸਮੇਂ ਨੇੜਾ ਕੀਤਾ ਇਹਦੀ ਛਾਤੀ ਦੇ ਉੱਤੇ ਲੋਹੇ ਦਾ ਸੰਜੋਬ ਵਖਤਰ ਪਾਇਆ ਹੋਇਆ ਹੈ ਬਾਬਾ ਅਜੀਤ ਸਿੰਘ ਸਾਹਿਬ ਨੇ ਹੱਥ ਵਿੱਚ ਫੜਿਆ ਹੋਇਆ ਫੁਲਾਦੀ ਵਰਸ਼ਾ ਲਲਕਾਰ ਕਰਕੇ ਉਹਦੀ ਛਾਤੀ ਦੇ ਵਿੱਚ ਓ ਮਾਰਿਆ ਜਿਵੇਂ ਸੁੰਕਦਾ ਹੋਇਆ ਸੱਪ ਰੋਡ ਵਿੱਚ ਵੜ ਜਾਂਦਾ ਐਵੇਂ ਬਾਬਾ ਅਜੀਤ ਸਿੰਘ ਸਾਹਿਬ ਦਾ ਵਰਸ਼ਾ ਇਹਦੀ ਸੰਜੋਬ ਬਖਤਰ ਨੂੰ چیرਦਾ ਹੋਇਆ ਦੀ ਛਾਤੀ ਨੂੰ ਪਾੜ ਕੇ ਪਾਰ ਹੋ ਗਿਆ ਪਰ ਜਿਸ ਸਮੇ ਵਰਸ਼ਾ ਖਿੱਚਣ ਲੱਗੇ ਬਾਬਾ ਅਜੀਤ ਸਿੰਘ ਸਾਹਿਬ ਜੀ ਸੰਜੋਬ ਦੀ ਇੱਕ ਕਣੀ ਨਾਲ ਅੜ ਕਰਕੇ ਵਰਸ਼ੇ ਦਾ ਫਲ ਧਰਤੀ ਤੇ ਡਿੱਗ ਪਿਆ ਡਾਨ ਬਾਬਾ ਅਜੀਤ ਸਿੰਘ ਸਾਹਿਬ ਦੇ ਹੱਥ ਵਿੱਚ ਰਹਿ ਗਈ ਗਾਤਰੇ ਵਿੱਚ ਪਈ ਹੋਈ ਸ੍ਰੀ ਸਾਹਿਬ ਖੇਚ ਲਈ ਜਿਸ ਸਮੇਂ ਬਾਬਾ ਅਜੀਤ ਸਿੰਘ ਸਾਹਿਬ ਨੇ ਸ੍ਰੀ ਸਾਹਿਬ ਨਾਲ ਜੰਗ ਕੀਤਾ ਹੈ ਕਵੀ ਰਾਜ ਲਿਖਦੇ ਹੈ ਕਿ ਜਿਵੇਂ ਬਾਬ ਰੋਲਾ ਕਿਸੇ ਕਿਸਾਨ ਦੀ ਸੁੱਕੀ ਫਸਲ ਨੂੰ ਉਡਾ ਦਿੰਦਾ ਹੈ ਇਵੇਂ ਬਾਬਾ ਅਜੀਤ ਸਿੰਘ ਸਾਹਿਬ ਨੇ ਤੁਰਕਾਂ ਦੀਆਂ ਲੋਥਾਂ ਸ੍ਰੀ ਸਾਹਿਬ ਨਾਲ ਉਡਾ ਦਿੱਤੀ ਇੰਉ ਲੱਗਦਾ ਸੀ ਜਿਵੇਂ ਤੁਰਖਾਂ ਦੀ ਸਫਾ ਵਿੱਚ ਕੋਈ ਜਮ ਰਾਜ ਫਿਰ ਗਿਆ ਹੋਵੇ ਚਾਰ ਸ਼ਫੇਰੇ ਰੌਲਾ ਹੀ ਰੌਲਾ ਪੈ ਰਿਹਾ ਹੈ ਮਹਾਰਾਜ ਸਾਹਿਬ ਜੀ ਦੇ ਸਹਬਜ਼ਾਦੇ ਨਾਲ ਲੜਦੇ ਹੋਏ ਅੱਠ ਸਿੰਘ ਮਦਾਨੇ ਜੰਗ ਦੇ ਅੰਦਰ ਵੀਰਗਤੀ ਨੂੰ ਪ੍ਰਾਪਤ ਹੋਏ ਆ ਪਾਈ ਮੁਖਮ ਸਿੰਘ ਸਾਹਿਬ ਜੀ ਵੀ ਬਾਬਾ ਅਜੀਤ ਸਿੰਘ ਸਾਹਿਬ ਦੀ ਤਲਬਿਆ ਲੜਦੇ ਹੋਏ ਜਿਨ੍ਹਾਂ ਨੇ ਪੰਜਵੇਂ ਥਾਂ ਤੇ ਉੱਠ ਕਰਕੇ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਆਪਣਾ ਸੀਸ ਪੇਟ ਕੀਤਾ ਸੀ ਇਸੇ ਚਮਕੌਰ ਸਾਹਿਬ ਦੇ ਮਦਾਨੇ ਜੰਗ ਦੇ ਅੰਦਰ ਵੀਰਗਤੀ ਨੂੰ ਪ੍ਰਾਪਤ ਹੋਏ ਬਾਬਾ ਅਜੀਤ ਸਿੰਘ ਸਾਹਿਬ ਜਿਸ ਸਮੇਂ ਲੜਦਿਆਂ ਲੜਦਿਆਂ ਸਾਧ ਸੰਗਤ ਜੀ ਸ੍ਰੀ ਸਾਹਿਬ ਵੀ ਟੁੱਟ ਗਈ ਕਬਜ਼ਾ ਹੱਥ ਵਿੱਚ ਰਹਿ ਗਿਆ ਗੁਰੂਦੇਵ ਦੇ ਸਾਹਿਬ ਜਾਦੇ ਦੀਆਂ ਬਾਜੂਆਂ ਕਿੰਨੀਆਂ ਫਲਾਦ ਨਾਲੋਂ ਵੀ ਮਜ਼ਬੂਤ ਹੋਣਗੀਆਂ ਕਿ ਇਹ ਸਰੀ ਸਭ ਵੀ ਟੁੱਟ ਕੇ ਡਿੱਗ ਪਈ ਪਰ ਬਾਹਾਂ ਨੇ ਜਵਾਬ ਨਹੀਂ ਦਿੱਤਾ ਸਾਧ ਸੰਗਤ ਜੀ ਕਦੇ ਇਸ ਇਤਿਹਾਸ ਨੂੰ ਪੜਨ ਲੱਗਿਆਂ ਆਪਣੇ ਬਡੇਰਿਆਂ ਵੱਲ ਤੇ ਗੁਰਦੇਵ ਦੀਆਂ ਕੁਰਬਾਨੀਆਂ ਵੱਲ ਚੇਤੇ ਕਰਿਆ ਕਰੋ ਜ਼ਿੰਦਗੀ ਦੇ ਸੁੱਖਾਂ ਵਿੱਚ ਪਏ ਹੋਏ ਅਸੀਂ ਸਭ ਕੁਝ ਭੁੱਲਦੇ ਜਾ ਰਹੇ ਹਾਂ ਇਹ ਪਵਿੱਤਰ ਇਤਿਹਾਸ ਖਸਾ ਕੇ ਸਾਨੂੰ ਜੀਵਨ ਬਦਲਣ ਵਾਸਤੇ ਸਿੱਧ ਦਿੰਦੇ ਹੈ ਜੀਵਨ ਦੇ ਅੰਦਰ ਇੱਕ ਨਵੀਂ ਜੋਤ ਜਗਾਉਣ ਵਾਸਤੇ ਸਿੱਧ ਦਿੰਦੇ ਐ ਮਰੀਆਂ ਹੋਈਆਂ ਕਮ ਇਸ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਦੀ ਕਥਾ ਨੂੰ ਸੁਣ ਕਰਕੇ ਆਪਣੇ ਗਲੋਂ ਗੁਲਾਮੀ ਦਾ ਝੂਲਾ ਲਾਹ ਕਰਕੇ ਸਾਧ ਸੰਗਤ ਜੀ ਆਜ਼ਾਦ ਹੋ ਜਾਂਦੀਆਂ ਹਨ ਐਡੀ ਸ਼ਕਤੀ ਇਸ ਮੈਦਾਨੇ ਜੰਗ ਦੇ ਅੰਦਰ ਭਰੀ ਹੋਈ ਬਾਬਾ ਅਜੀਤ ਸਿੰਘ ਸਾਹਿਬ ਜਿਸ ਸਮੇਂ ਸ੍ਰੀ ਸਾਹਿਬ ਕਟ ਗਈ ਅਣਗਿਣਤ ਗੋਲੀਆਂ ਲੱਗ ਕਰਕੇ ਘੋੜਾ ਸ਼ਹੀਦ ਹੋ ਗਿਆ ਬਾਬਾ ਅਜੀਤ ਸਿੰਘ ਸਾਹਿਬ ਜੀ ਪੈਦਲ ਦੋਹਾਂ ਪੈਰਾਂ ਨੂੰ ਜਮਾ ਕਰਕੇ ਗਾਤਰੇ ਵਿੱਚ ਕਮਰ ਕੱਸੇ ਵਿੱਚ ਲੱਗੀ ਹੋਈ ਕਟਾਰ ਦੇ ਨਾਲ ਕਈਆਂ ਪਠਾਣਾ ਤੇ ਕਈਆਂ ਤੁਰਕਾਂ ਦੇ ਢਿੱਡ ਪਾੜ ਦਿੱਤੇ ਕਿਸੇ ਪ੍ਰਕਾਰ ਵਾਸਨਾ ਆਉਂਦਿਆਂ ਵੇਖ ਕਰਕੇ ਬਾਬਾਜੀਤ ਸਿੰਘ ਸਾਹਿਬ ਜੀ ਦੀ ਛਾਤੀ ਵਿੱਚ ਅਣਗਿਣਤ ਗੋਲੀਆਂ ਆਕਰਕੇ ਵੱਜੀਆਂ ਅੰਗ ਅੰਗ ਨੂੰ ਤੀਰਾਂ ਨੇ ਵਿੰਨ ਦਿੱਤਾ ਜਿਸ ਸਮੇਂ ਬਾਬਾਜੀਤ ਸਿੰਘ ਸਾਹਿਬ ਜੀ ਮੈਦਾਨੇ ਜੰਗ ਦੇ ਅੰਦਰ ਸ਼ਹੀਦ ਹੋ ਕਰਕੇ ਮੂੰਹ ਪਰਨੇ ਡਿੱਗੇ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਮੰਮਤੀ ਵਿੱਚ ਬੈਠਿਆਂ ਹੋਏ ਆਪਣੀ ਰਸਨਾ ਤੋਂ ਜਕਾਰਾ ਛੱਡਿਆ ਨੌ ਸਿੰਘ ਨੇ ਬਾਬਾ ਅਜੀਤ ਸਿੰਘ ਸਾਹਿਬ ਦੇ ਸਮੇਤ ਅਸਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦਾ 9 ਲੱਖ ਖਾਲਸਾ ਹੈ ਕਿਉਂਕਿ ਸੱਚੇ ਪਾਤਸ਼ਾਹ ਨੇ ਅਮਰ ਛਕਾ ਕਰਕੇ ਬਚਨ ਕਹੇ ਸੀ ਸਵਾ ਲੱਖ ਸੇ ਇੱਕ ਲੜਾਉ ਤਵੇ ਗੋਬਿੰਦ ਸਿੰਘ ਨਾਮ ਕਹਾਉ ਇਹ ਸ੍ਰੀ ਮੁਖਵਾਕ ਮਹਾਰਾਜ ਨੇ ਚਮਕੌਰ ਸਾਹਿਬ ਦੀ ਧਰਤੀ ਤੇ ਸੱਤ ਕੀਤੇ ਗਰੀਬਨਵਾਸ ਸੱਚੇ ਪਾਤਸ਼ਾਹ ਮਹਾਰਾਜ ਦੇ ਸਹਬਜ਼ਾਦੇ ਦਾ ਸਰੀਰ ਜਿਸ ਸਮੇਂ ਸ਼ਹੀਦ ਹੋਇਆ ਧਰਤੀ ਤੇ ਡਿੱਗਿਆ ਬੀਬੀ ਹਰਸ਼ਰਨ ਕੌਰ ਨੇ ਸਾਹਿਬ ਜਾਦਿਆਂ ਦੇ ਅੰਤਮ ਸੰਸਕਾਰ ਦੀ ਕਿਰਿਆ ਕੀਤੀ ਹੈ ਇਤਿਹਾਸ ਦੱਸਦਾ ਹੈ ਸਾਧ ਸੰਗਤ ਜੀ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ 300 ਗੋਲੀ ਸਰੀਰ ਤੇ ਵੱਜੀ ਸੀ 500 ਫੱਟ ਸੀ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਸਰੀਰ ਦੇ ਉੱਪਰ ਐਨੇ ਵੱਡੇ ਫੱਟ ਖਾ ਕਰਕੇ ਮਹਾਰਾਜ ਸਾਹਿਬ ਜੀ ਦੇ ਸਾਹਿਬ ਜਾਦੇ ਬਾਬਾ ਅਜੀਤ ਸਿੰਘ ਸਾਹਿਬ ਨੇ ਜੰਗ ਕੀਤਾ ਇਹ ਇਤਿਹਾਸ ਦੀ ਸ਼ਾਦੀ ਤੇ ਉਕਰੀਆਂ ਹੋਈਆਂ ਗੱਲਾਂ ਨੇ ਕਿਸੇ ਨੇ ਕਿਤਾਬ ਵਿੱਚ ਕਿਸੇ ਨੂੰ ਵਧਾ ਚੜਾ ਕਰਕੇ ਸਾਧ ਸੰਗਤ ਜੀ ਕੋਈ ਵੜਿਆਉਣ ਵਾਸਤੇ ਨਹੀਂ ਲਿਖਿਆ ਹੋਇਆ ਗਰੀਬ ਨਿਵਾਸ ਸੱਚੇ ਪਾਤਸ਼ਾਹ ਮਹਾਰਾਜ ਦੇ ਸਹਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜਿਸ ਸਮੇਂ ਵੀਰ ਗਤੀ ਨੂੰ ਪ੍ਰਾਪਤ ਹੋਏ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਾਨ ਨੂੰ ਨਰਿੰਕਾਰ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸੀਸ ਝੁਕਾਇਆ ਹੈ